ਖਾਲਸ ਕਾ ਹੈ, ਖਾਲਸ ਦਾ, ਖਾਲਸ ਕਾ ਹੈ, ਖਾਲਸ ਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਵਿਸਾਖੀ ਦਾ ਸ਼ੁਭ ਦਿਹਾੜਾ ਵਾ ਤੇ ਇਹ ਵਿਸਾਖੀ ਕਿਉਂ ਮਨਾਈ ਜਾਂਦੀ ਆ?
ਮਹਾਰਾਜ ਜੀ, ਜਿਹੜੇ ਆਪਣੇ ਦਸਮ ਪਾਤਸ਼ਾਹ ਨੇ, ਉਹਨਾਂ ਨੇ ਮਤਲਬ ਕਿ ਆਪਣੇ ਖਾਲਸਾ ਪੰਥ ਦੀ ਨੀਂਹ ਰੱਖੀ ਸੀਗੀ ਵਿਸਾਖੀ ਵਾਲੇ ਦਿਨ ਆਪਣਾ 13 ਅਪ੍ਰੈਲ 1699 ਈਸਵੀ ਦੇ ਵਿੱਚ। ਉਦੋਂ ਅਨੰਦਪੁਰ ਸਾਹਿਬ ਦੇ ਵਿੱਚ ਇਹਨਾਂ ਨੇ ਤੰਬੂ ਲਗਾਇਆ ਸੀਗਾ ਤੇ ਪੰਜ ਸਿਰਾਂ ਦੀ ਮੰਗ ਕੀਤੀ ਸੀ ਵਾਰੋ ਵਾਰੀ। ਇਹਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਆਏ ਸੀਗੇ। ਤੇ ਉਹਨਾਂ ਨੇ, ਮਹਾਰਾਜ ਨੇ ਫਿਰ ਉੱਥੇ ਬਚਨ ਕੀਤੇ ਸੀਗੇ ਵੀ ਚਿੜੀਆਂ ਨਾ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਮਹਾਰਾਜ ਨੇ ਇਹ ਚੀਜ਼ਾਂ ਸੱਚ ਕੀਤੀਆਂ ਨੇ। ਮਹਾਰਾਜ ਨੇ ਖਾਲਸੇ ਨੂੰ ਇੱਕ ਬਾਣਾ ਦਿੱਤਾ, ਬਾਣੀ ਨਾਲ ਜੋੜਿਆ, ਬਾਣਾ ਦਿੱਤਾ। ਤੇ ਸਾਡੇ ਨਾਲ ਕਾਫੀ ਅਨੇਕ ਫੌਜਾਂ ਨੇ ਜੀ, ਜੋ ਤੁਸੀਂ ਆਪ ਖੁਦ ਦੇਖ ਰਹੇ ਹੋ, ਖਾਲਸਾ ਸਰੂਪ ਦੇ ਵਿੱਚ ਸਜੀਆਂ ਹੋਈਆਂ ਨੇ। ਇਹ ਮਹਾਰਾਜ ਦੀ ਕਿਰਪਾ ਹੈ ਜਿਹੜਾ ਉਹਨਾਂ ਨੇ ਸਾਨੂੰ ਸਾਬਤ ਸੂਰਤ ਇੱਕ ਅਲੱਗ ਦਿੱਖ ਦਿੱਤੀ ਹੈ, ਜਿਹੜੀ ਕਿ ਸਿੱਖ ਪੰਥ ਲਈ ਸ਼ਾਨ ਹੈ ਤੇ ਸ਼ਾਨ ਬਣੀ ਹੈ ਤੇ ਸ਼ਾਨ ਬਣੀ ਰਹੂਗੀ। ਆਪਣਾ ਜੀ ਮੇਰਾ ਇੱਕ ਸੰਦੇਸ਼ ਹੈ ਜੀ ਨੌਜਵਾਨ ਪੀੜ੍ਹੀ ਨੂੰ, ਜਿਹੜੀ ਕਿ ਪੀੜ੍ਹੀ ਬਾਹਰ ਜਾ ਰਹੀ ਆ ਜਾਂ ਨਸ਼ਿਆਂ ਵੱਲ ਲੱਗ ਰਹੀ ਆ, ਉਹਨਾਂ ਨੂੰ ਮੇਰੀ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਨਸ਼ੇ ਤਿਆਗ ਕੇ, ਬਾਹਰ ਦਾ ਭੂਤ ਸਵਾਰ ਜੋ ਸਾਰਿਆਂ ਨੂੰ ਹੈਗਾ ਉਹ ਤਿਆਗ ਕੇ ਆਪ ਗੁਰੂ ਵਾਲੇ ਬਣੋ, ਸਿੰਘ ਸਜੋ, ਕਿਉਂਕਿ ਆਪਣੇ ਇਸ ਟਾਈਮ ਦੇ ਵਿੱਚ ਕਾਫੀ ਕਿੱਲਤ ਆ ਜਿਹੜੀ ਕਿ ਖਾਲਸੇ ਪੰਥ ਦੇ ਵਿੱਚ ਹੈਗੀ ਆ, ਕਿਉਂਕਿ ਜਿਹੜੇ ਆਪਣੇ ਮੇਨ ਜਥੇਦਾਰ ਨੇ ਜਾਂ ਜਿਹੜੇ ਵੀ ਨੇ, ਜਿਵੇਂ ਐਸਜੀਪੀਸੀ ਦੇ ਮੁੱਖ ਮੈਂਬਰ ਨੇ, ਇਹਨਾਂ ਨੇ ਕਾਫੀ ਉਪਰਾਲੇ ਕੀਤੇ ਨੇ, ਪਰ ਆਪਣੇ ਜਿਹੜੇ ਨੌਜਵਾਨ ਸਿੱਖ ਵੀਰ ਨੇ ਉਹ ਇਹਨਾਂ ਵੱਲ ਧਿਆਨ ਨਹੀਂ ਦੇ ਰਹੇ। ਜਿਹੜੇ ਕਿ ਆਪਣੇ ਗ੍ਰੰਥੀ ਸਿੰਘਾਂ ਦੇ ਜਿਹੜੇ ਕਿ ਭੁਝੰਗੀ ਨੇ ਜਾਂ ਜਿਹੜੇ ਮੰਨ ਲਓ ਵੀ ਸੇਵਾਦਾਰ ਗੁਰੂ ਘਰਾਂ ਦੇ ਵਿੱਚ ਨੇ, ਉਹਨਾਂ ਦੇ ਭੁਝੰਗੀ ਨੇ, ਉਹ ਮੈਂ ਕਈ ਵਾਰ ਦੇਖੇ ਨੇ ਕਿ ਜਿਹੜੇ ਕਿ ਕਿਸੇ ਦੇ ਕੇਸ ਕਤਲ ਨੇ ਜੀ, ਕਿਸੇ ਦੇ ਦਾੜ੍ਹੀ ਦੇ ਕੇਸ ਕਤਲ ਨੇ, ਕਦੇ ਕੁਛ ਕਦੇ ਕੁਛ, ਕੋਈ ਨਸ਼ਿਆਂ ਨੂੰ ਲੱਗਿਆ ਹੋਇਆ ਜੀ। ਮੇਰੀ ਸਾਰਿਆਂ ਨੂੰ ਇਹ ਦਰਖਾਸਤ ਆ ਜੀ ਕਿ ਜੇਕਰ ਤੁਸੀਂ ਸਾਰੇ ਗੁਰੂ ਵਾਲੇ ਬਣੋਗੇ ਤਾਂ ਮਹਾਰਾਜ ਜੀ ਵੀ ਖੁਸ਼ ਹੋਣਗੇ ਤੇ ਆਪ ਜੀ ਚੜ੍ਹਦੀ ਕਲਾ ਵਿੱਚ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਗਿਆ ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਗਿਆ ਨਿਹਾਲ ਹੋ ਜਾਵੇ, ਫਤਿਹ ਪਾਵੇ, ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਿਆ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜੈਕਾਰਾ, ਨਿਹਾਲ ਹੋ ਜਾਵੇ, ਸੋ ਨਿਹਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹੋ ਜਾਵੇ, ਫਤਿਹ ਪਾਵੇ, 10 ਗੁਰੂ ਸਾਹਿਬਾਨਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.